ਪਾਣੀ ਭਰ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਹੋਵੋਗੇ। ਆ ਕੀ?
ਆ ਕੇ ਨਿਕਲਦਾ।
ਹਾਂ, ਇਹ ਨਿਕਲ ਜਾਂਦਾ ਵੀ ਪਰਸ 'ਚ ਪਾ ਲਾ।
ਹਾਂ, ਪਰਸ ਚ ਪਾ ਦੇ।
ਤੇ ਲਓ ਜੀ, ਚੱਲੇ ਆ ਹੁਣ ਆਪਾਂ ਸ਼ਾਪ ਤੇ। ਗਿਆਰਾਂ ਵੱਜ ਗਏ ਤੇ ਗਰਮੀ ਨੇ ਵੀ ਦੁਹਾਈ ਦਿੱਤੀ ਪਈ ਆ ਪੂਰੀ। ਤੇ ਅਸੀਂ ਜਾਂਦੇ ਆ ਬਸ ਦੋ ਘੰਟੇ ਲਾ ਕੇ, ਫਿਰ ਅਸੀਂ ਦੁਪਹਿਰੇ ਫੇਰ ਆ ਜਾਂਦੇ ਹੁੰਦੇ ਹਾਂ ਤੇ ਰੋਟੀ ਰੋਟੀ ਖਾ ਕੇ ਰੈਸਟ ਕਰਕੇ ਫੇਰ ਜਾਂਦੇ ਆ ਆਪਾਂ। ਪੂਰੀ ਮਸਤੀ ਨਾਲ ਕੰਮ ਕਰੀਦਾ ਜੀ ਆਪਦਾ। ਤੇ ਸ਼ਾਮ ਨੂੰ ਫੇਰ ਅਸੀਂ ਲੇਟ ਤੱਕ ਹੀ ਹੁੰਦੇ ਆ ਉੱਥੇ ਸ਼ਾਪ ਤੇ। ਸ਼ਾਮ ਨੂੰ ਜ਼ਿਆਦਾ ਟਾਈਮ ਲਾ ਲਈਦਾ ਕਿਉਂਕਿ ਧੁੱਪ ਬਾਹਲੀ ਜ਼ਿਆਦਾ ਜੀ, ਬਸ ਜਮਾ ਮਰਨ ਹੀ ਹੋਇਆ ਪਿਆ। ਤੇ ਤਾਂ ਹੀ ਤਾਂ ਜੀ ਨਹੀਂ ਕਰਦਾ ਨਿਕਲਣ ਨੂੰ। ਸਵੇਰੇ ਵੀ ਗਿਆਰਾਂ ਵਜਾ ਦੇਣੀਆਂ ਅਸੀਂ ਜਾਂਦੀਆਂ ਜਾਂਦੀਆਂ। ਛੁੱਟੀਆਂ ਕਰਕੇ ਥੋੜਾ ਰਿਲੈਕਸ ਮੂਡ ਦੇ ਵਿੱਚ ਰਹੀਦਾ। ਚਲ ਚੱਲਦੇ ਆਂ ਸ਼ਾਪ ਤੇ, ਉੱਥੇ ਜਾ ਕੇ ਫਿਰ ਮਿਲਦੇ ਆਂ ਤੁਹਾਨੂੰ। ਹਾਂਜੀ, ਲਓ ਹੁਣ ਆਪਾਂ ਦੁ- ਦੁਪਹਿਰਾ ਹੋ ਗਿਆ ਤੇ ਦੁਕਾਨ ਤੋਂ ਆ ਗਏ। ਹੁਣ ਪੌਣੇ ਤਿੰਨ ਹੋ ਗਏ ਤਾਂ ਅਸੀਂ ਬਹੁਤ ਲੇਟ ਹੋ ਗਈਆਂ ਘਰੇ ਆਉਣ 'ਚ। ਤੇ ਹੁਣ ਮੈਂ ਖਾਣੀ ਆ ਰੋਟੀ। ਤੇ ਇੱਕ ਮੈਂ ਤੁਹਾਨੂੰ ਨਾ ਵਲੌਗ ਦੇਣਾ ਹੈਗਾ ਤੇ ਉਹਦੇ ਵਿੱਚ ਪੈਣਗੇ ਬਦਾਮ। ਸੋ ਪਹਿਲਾਂ ਆਪਾਂ ਬਦਾਮ ਭਿਉਂ ਕੇ ਰੱਖ ਦਈਏ ਤੇ ਸ਼ਾਮ ਨੂੰ ਬਣਾਵਾਂਗੇ ਆਪਾਂ ਫਿਰ ਵਲੌਗ। ਹੁਣ ਜਿੰਨਾ ਹੀ ਕੁ ਟਾਈਮ ਹੈ ਆਪਣੇ ਕੋਲੇ, ਉਹਨਾਂ ਨੂੰ ਆਪਾਂ ਭਿਉਂ ਦਿੰਨੇ ਆ। ਸੱਤ ਅੱਠ ਬਦਾਮ ਭਿਉਂਦਾਂਗੇ ਆਪਾਂ। ਲਓ ਜੀ, ਮੈਂ ਸੱਤ ਬਦਾਮ ਲੈ ਲਏ ਆ। ਲਓ, ਠੀਕ ਹੈ। ਤੇ ਇਹਨਾਂ ਨੂੰ ਮੈਂ ਭਿਉਂ ਕੇ ਰੱਖ ਦੇਣੀ ਆ ਤੇ ਤਿੰਨ ਚਾਰ ਪੰਜ ਘੰਟੇ ਜ਼ਿਆਦਾ ਹੀ ਮੈਨੂੰ ਲੱਗਦਾ ਭਿੱਜੇ ਰਹਿਣਗੇ ਇਹ। ਹੁਣ ਸੱਤ ਅੱਠ ਵਜੇ ਅੱਠ ਵਜੇ ਵਲੌਗ ਬਣੂਗਾ ਕਿਤੇ ਮੇਰੇ ਤੋਂ, ਤੇ ਉਦੋਂ ਤੱਕ ਇਹਨੇ ਭਿੱਜੇ ਰਹਿਣਾ।
ਮੈਨੂੰ ਵੀ ਦੋ ਦਾਲ ਆ ਪਾਣੀ ਲੀਟਰ ਵੀ ਆ
ਬੀਬੀ, ਪਾਣੀ ਲੈਣਾ।
ਹੈ?
ਪਾਣੀ ਵਾਲਾ ਗਲਾਸ ਦੇ ਘੜੇ 'ਚ ਭਰ ਦੇ।
ਇਹ ਮੈਂ ਪਹਿਲਾਂ ਤਾਂ ਨਹੀਂ ਕੱਢਿਆ ਸੀ।
ਘੜੇ 'ਚ ਭਰ ਦੇ, ਨਵੇਂ ਘੜੇ 'ਚੋਂ। ਲਓ ਜੀ, ਆਪਾਂ ਨਾ ਥੋੜਾ ਜਿਹਾ ਖਰਾ ਜਿਹਾ ਘੜਾ, ਕਿਹੜਾ ਕਿਹੜਾ ਘੜਾ ਹੁੰਦਾ ਬੀਬੀ ਇਹ? ਖਰਿਆ ਵੇ ਖਰਿਆ?
ਪਿੱਲਾ।
ਪਿੱਲਾ, ਪਿੱਲਾ ਘੜਾ ਲਿਆਂਦਾ ਸੀਗਾ ਕਿਉਂਕਿ ਉਹਦੇ ਵਿੱਚ ਪਾਣੀ ਬੜਾ ਠੰਡਾ ਹੁੰਦਾ।
ਬਾਹਰ ਪਿੱਲਾ ਤਾਂ ਨਹੀਂ।
ਮੈਂ ਤਾਂ ਕਹਿ ਕੇ ਪਿੱਲਾ ਲਿਆਈ ਸੀ। ਪਾਣੀ ਬਹੁਤ ਵਧੀਆ ਠੰਡਾ ਹੁੰਦਾ ਜੀ ਇਹਦੇ 'ਚ। ਲੋ ਬਦਾਮ ਭਿਉਂਦੇ, ਹੁਣ ਆਪਾਂ ਰਾਤ ਨੂੰ ਬਣਾਵਾਂਗੇ ਵਲੌਗ ਤੇ ਉਹਦੇ 'ਚ ਆਪਾਂ ਬਦਾਮ ਯੂਜ਼ ਕਰਨੀ ਆ। ਭੈਣਾਂ ਦੀਆਂ ਪ੍ਰੋਬਲਮਸ ਵੀ। ਵੀ ਗੇਟ ਬੰਦ ਕਰ ਦੇ, ਏਸੀ ਦੀ ਹਵਾ ਬਾਹਰ ਜਾਂਦੀ ਹੈ।
ਚਲਾਵਾਂ?
ਬੰਦ ਕਰ ਦੇ ਦਰਵਾਜ਼ਾ, ਗੇਟ। ਭੈਣਾਂ ਦੀਆਂ ਬੜੀਆਂ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ ਜੀ, ਫਿਰ ਦੁਬਾਰਾ ਹੋਈਆਂ ਪਈਆਂ ਨੇ ਕਿਉਂਕਿ ਮੈਂ ਵਲੌਗ ਦੇਣੋਂ ਹਟ ਗਈ ਸੀਗੀ। ਕਿੰਨੇ ਦਿਨ ਹੋ ਗਏ ਆਪਾਂ ਕੋਈ ਵੀ ਫੇਸ ਰਿਲੇਟਡ ਵਲੌਗ ਨਹੀਂ ਦਿੱਤਾ ਸੀਗਾ। ਤੇ ਹੁਣ ਆਪਾਂ ਅੱਜ ਵਲੌਗ ਬਣਾਉਣਾ ਹੈਗਾ। ਬੜਾ ਹੀ ਵਧੀਆ ਜੀ ਇੱਕ ਚੀਜ਼ ਬਣਾ ਕੇ ਦੇਣੀ ਹੈਗੀ ਹੈ ਤੁਹਾਨੂੰ, ਜਿਹਦੇ ਨਾਲ ਤੁਹਾਡੇ ਦਾਗ ਧੱਬੇ, ਛਾਈਆਂ, ਫੁੰਸੀਆਂ, ਪਿੰਪਲਸ ਜੋ ਵੀ ਹੈਗੇ ਨੇ ਹਨਾ, ਰੰਗ ਜਿਹੜਾ ਕੰਪਲੈਕਸ਼ਨ ਆ ਜਿਹੜਾ ਉਹ ਉਹਦੇ ਨਾਲ ਗੋਰਾ ਹੋਊਗਾ। ਤੇ ਬਹੁਤ ਸੌਖੀ ਜੀ ਬਣ ਜਾਂਦੀ ਹੈ, ਘਰ ਦੇ ਵਿੱਚ ਹੀ ਚੀਜ਼ਾਂ ਹੁੰਦੀਆਂ ਨੇ। ਤੁਹਾਨੂੰ ਪਤਾ ਕਿ ਆਪਾਂ ਬਾਜ਼ਾਰੋਂ ਚੀਜ਼ਾਂ ਵਾਲਾ ਕੰਮ ਕਰਦੇ ਨਹੀਂ ਹੈਗੇ ਕਿ ਤੁਹਾਨੂੰ ਰੋਜ਼ ਬਾਜ਼ਾਰ ਜਾਣਾ ਪਵੇ। ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਯੂਜ਼ ਕਰਦੇ ਹਾਂ ਜਿਹਦੇ ਨਾਲ ਘਰ ਦੇ ਵਿੱਚ ਹੀ ਤੁਹਾਡਾ ਸਰ ਜੇ, ਹੈ ਨਾ। ਤੇ ਹੁਣ ਮੈਂ ਪੀ ਲਾਂ ਪਾਣੀ ਤੇ ਫਿਰ ਖਾਂਦੇ ਹਾਂ ਰੋਟੀ ਤੇ ਥੋੜੀ ਦੇਰ ਕਰੂੰਗੀ ਰੈਸਟ।
ਤੇ ਫਿਰ ਵਲੌਗ ਬਣਾਵਾਂਗੇ ਆਪਾਂ ਰਾਤ ਨੂੰ ਆ ਕੇ, ਫਿਰ ਫੇਰ ਸ਼ਾਪ ਤੇ ਜਾਣਾ ਸੀ। ਮੈਨੂੰ ਲੱਗਦਾ ਸਾਢੇ ਕੁ ਚਾਰ ਵਜੇ ਜਾਵਾਂਗੇ। ਇੰਨੀ ਧੁੱਪ ਹੈ ਜੀ, ਇੰਨੀ ਕੁ ਧੁੱਪ ਹੈ, ਬਸ ਪੁੱਛੋ ਹੀ ਨਾ, ਬੁਰਾ ਹਾਲ ਹੀ ਕੀਤਾ ਪਿਆ ਗਰਮੀ ਨੇ, ਧੁੱਪ ਨੇ। ਤੁਸੀਂ ਵੀ ਦੱਸਿਓ ਤੁਹਾਡੇ ਕਿੰਨੀ ਕੁ ਧੁੱਪ ਹੈ ਤੇ ਤੁਸੀਂ ਕਿਹੜੇ ਕਿਹੜੇ ਏਰੀਏ ਨੂੰ ਬਿਲੋਂਗ ਕਰਦੇ ਹੋ ਨਾ। ਮੈਨੂੰ ਲੱਗਦਾ ਸਾਰੇ ਹੀ ਹੋਊਗੀ ਇਹ ਤਾਂ ਧੁੱਪ। ਕਹਿੰਦੇ ਆ ਵੀ ਇੱਕ ਅੱਧੇ ਦਿਨ 'ਚ ਮੀਂਹ ਪੈਣ ਵਾਲਾ, ਜੇ ਮੀਂਹ ਪੈ ਜੇ ਤਾਂ ਥੋੜ੍ਹਾ ਜਿਹਾ ਸਾਹ ਆ ਜਾਊਗਾ, ਨਹੀਂ ਤਾਂ ਕੋਈ ਹਾਲ ਨਹੀਂ ਹੈਗਾ, ਬਾਹਰ ਤਾਂ ਮੱਚ ਹੀ ਜਾਈਦਾ। ਗੱਡੀ ਨਾ ਸੀ ਦਰਖਤ ਦੇ ਨੀਚੇ ਵੀ ਆਪਾਂ ਪੰਜ ਮਿੰਟ ਵੀ ਖੜਾ ਦਈਏ, ਪੰਜ ਮਿੰਟ ਖੜਾ ਕੇ ਵੀ ਬਸ ਬੈਠਿਆ ਨਹੀਂ ਜਾਂਦਾ, ਇਹ ਭੱਠੀ ਬਣ ਜਾਂਦੀ ਹੈ। ਲਓ ਜੀ, ਹੁਣ ਮੈਂ ਪਾਣੀ ਪੀ ਲਾਂ, ਰੋਟੀ ਖਾ ਲਾਂ, ਫਿਰ ਦੁਬਾਰਾ ਮਿਲਾਂਗੇ ਆਪਾਂ। ਲਓ ਜੀ, ਆਪਾਂ ਨਾ ਜਿਹੜੇ ਬਦਾਮ ਭਿਉਂਤੇ ਸੀ ਉਹ ਮੈਂ ਆ ਕੇ ਹੁਣ ਸੱਤ ਅੱਠ ਅੱਠ ਵੱਜ ਗਏ ਨੇ ਹੁਣ, ਤੇ ਉਹਨਾਂ ਨੂੰ ਮੈਂ ਛਿੱਲ ਲਿਆ ਆ ਕੇ, ਠੀਕ ਹੈ ਜੀ। ਤੇ ਆ ਲਓ, ਮੈਂ ਸੱਤ ਕੁ ਬਦਾਮ ਸੀਗੇ ਭਿਉਂ ਕੇ ਗਈ, ਸ਼ਾਮ ਹੋ ਗਈ ਹੁਣ, ਅੱਠ ਵਜੇ ਦਾ ਟਾਈਮ ਹੈ, ਹੁਣ ਮਿਲਣ ਲੱਗੀ ਹਾਂ ਤੁਹਾਨੂੰ, ਦੁਪਹਿਰ ਦੀ ਗਈ। ਤੇ ਇਹ ਆਪਾਂ ਸੱਤ ਬਦਾਮ ਇਹਦੇ 'ਚ ਪਾ ਲਏ, ਸੱਤ ਪਾ ਲਿਓ, ਅੱਠ ਪਾ ਲਿਓ, ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਸੱਤ ਹੀ ਪਾਉਣੇ ਆ। ਤੇ ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਨਾ, ਪਰ ਇੱਦਾਂ ਇਹਨਾਂ ਨੇ ਗ੍ਰਾਈਂਡ ਨਹੀਂ ਹੋਣਾ ਜੇ ਆਪਾਂ ਇੱਦਾਂ ਹੀ ਕੀਤਾ ਹਨਾ, ਤੇ ਇਸ ਲਈ ਆਪਾਂ ਪਾਣੀ ਨਹੀਂ ਪਾਉਣਾ, ਗੁਲਾਬ ਜਲ ਪਾ ਲਓ। ਆਪਾਂ ਓਨਾ ਕੁ ਪਾਵਾਂਗੇ ਜਿੰਨਾ ਕੁ ਆਪਾਂ ਨੂੰ ਗ੍ਰਾਈਂਡ ਕਰਨ ਵਾਸਤੇ ਚਾਹੀਦਾ। ਆਪਾਂ ਕਰਕੇ ਦੇਖ ਲੈਂਦੇ ਹਾਂ। ਬੜੇ ਦਿਨ ਹੋ ਗਏ ਸੀ ਹੁਣ ਆਪਾਂ ਕੋਈ ਫੇਸ ਰਿਲੇਟਡ ਵੀਡੀਓ ਨਹੀਂ ਦਿੱਤੀ ਸੀ, ਤੇ ਮੈਨੂੰ ਲੱਗਦਾ ਭੈਣਾਂ ਵੀ ਹੁਣ ਥੋੜ੍ਹੀਆਂ ਸੁਸਤ ਹੋ ਗਈਆਂ ਤੇ ਉਹਨਾਂ ਨੂੰ ਫੇਰ ਜਗਾਉਣਾ ਪੈਂਦਾ ਥੋੜ੍ਹੇ ਦਿਨਾਂ ਬਾਅਦ। ਲਓ ਜੀ, ਹੁਣ ਨਾ ਆਪਾਂ ਇਹਦੇ ਵਿੱਚ ਐਲੋਵੇਰਾ ਜੈਲ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾ ਸਕਦੇ ਆਪਾਂ ਗੁਲਾਬ ਜਲ, ਇਹ ਅੰਦਾਜ਼ੇ ਜਿਹੇ ਨਾਲ ਪਾ ਲਿਓ, ਚਮਚ ਡੇਢ ਚਮਚ ਪਾ ਲਿਓ ਤੁਸੀਂ। ਆਪਾਂ ਨੂੰ ਇਹਦਾ ਕਰੀਮੀ ਟੈਕਸਚਰ ਚਾਹੀਦਾ, ਉਸ ਹਿਸਾਬ ਨਾਲ ਆਪਾਂ ਬਣਾਉਣਾ ਇਹਨੂੰ। ਤੁਸੀਂ ਚੈੱਕ ਕਰ ਲਿਓ ਇਹਨੂੰ, ਹਜੇ ਵੀ ਥੋੜ੍ਹਾ ਜਿਹਾ ਦਰਦਰਾ ਹੈ। ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਐਲੋਵੇਰਾ ਜੈਲ ਹੋਰ ਪਾਵਾਂਗੇ, ਥੋੜ੍ਹਾ ਸੀਗਾ ਉਹ, ਮੈਨੂੰ ਲੱਗਦਾ ਇੱਕ ਚਮਚ ਵੀ ਨਹੀਂ ਪਾਇਆ ਮੈਂ ਪੂਰਾ ਹਜੇ। ਲਓ, ਹੁਣ ਇਹ ਡੇਢ ਕੁ ਚਮਚ ਐਲੋਵੇਰਾ ਜੈਲ ਮੈਂ ਪਾਤੀ ਆ। ਹੁਣ ਚੈੱਕ ਕਰਦੇ ਹਾਂ ਆਪਾਂ ਇਹਨੂੰ।
ਲਓ ਜੀ, ਕੇਰਾ ਮੈਂ ਨਾ ਇਹਨੂੰ ਇੱਕ ਕੌਲੀ 'ਚ ਕੱਢ ਦਿੰਦੀ ਆ। ਲਓ, ਬਾਅਦ 'ਚ ਮੈਂ ਇਹਨੂੰ ਪੂਰਾ ਕੱਢ ਲੂੰਗੀ ਤੇ ਕੇਰਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇਦਾਂ ਹੀ। ਲਓ ਜੀ, ਇਹਦੇ ਵਿੱਚ ਨਾ ਆਪਾਂ ਕੀ ਕਰਨਾ ਹੈ, ਇੱਕ ਤਾਂ ਆਪਾਂ ਬਦਾਮ ਪਾਏ ਸੀਗੇ, ਇੱਕ ਆਪਾਂ ਰੋਜ਼ ਵਾਟਰ ਪਾਇਆ ਸੀਗਾ, ਤੇ ਇੱਕ ਚਮਚ ਪਾ ਲਿਓ, ਡੇਢ ਚਮਚ ਪਾ ਲਿਓ ਰੋਜ਼ ਵਾਟਰ। ਉਸ ਤੋਂ ਬਾਅਦ ਦੋ ਕੁ ਚਮਚ ਇਹ 'ਚ ਐਲੋਵੀਰਾ ਜੈਲ ਪੈ ਜੂਗੀ, ਉਹ ਫੇਰ ਤੁਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਤੇ ਉਸ ਤੋਂ ਬਾਅਦ ਨਾ ਜੀ ਇਹ ਮੈਂ ਲਈ ਹੈ ਐਲਮ ਫਟਕੜੀ, ਇਹ ਬਹੁਤ ਬਰੀਕ ਹੈ, ਮੈਂ ਚੰਗੀ ਤਰ੍ਹਾਂ ਛਾਣੀ ਹੋਈ ਹੈ ਨਾ, ਇਹ ਪਾਊਡਰ ਹੈ, ਇਹ ਬਹੁਤ ਬਰੀਕ ਪਾਊਡਰ। ਇਹਦੇ 'ਚ ਐਂ ਦੇਖੋ ਵੀ ਮੈਂ ਇੱਕ ਚਮਚ ਹੈ ਜਿਹੜਾ ਇਹ ਕਰੀਮ ਦਾ ਮੇਰੇ ਕੋਲ ਹੈਗਾ, ਤੇ ਮੈਂ ਉਹਦੇ ਵਿੱਚ ਇੱਕ ਚੁਟਕੀ ਕੁ ਲੈ ਲਈ, ਬਹੁਤ ਜ਼ਿਆਦਾ ਨਹੀਂ ਪਾਉਣੀ, ਚੁਟਕੀ ਕੁ ਪਾ ਲਈ। ਤੇ ਇਹਨੂੰ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲਓ। ਇੱਕ ਚਮਚ ਦੇ ਵਿੱਚ ਇੱਕ ਚੁਟਕੀ ਪਾਈ ਹੈ ਮੈਂ, ਠੀਕ ਹੈ ਜੀ। ਪੂਰੀ ਐਨ ਕਰੀਮੀ ਟੈਕਸਚਰ ਬਣ ਜੂਗਾ ਇਹਦਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਆਪਾਂ। ਤੇ ਇਹਨੂੰ ਕਿਸੇ ਕੰਚ ਦੀ ਡੱਬੀ ਦੇ ਵਿੱਚ ਪਾ ਕੇ ਤੇ ਫਿਰ ਆਪਾਂ ਨਾ ਇਹਨੂੰ ਉੱਥੇ ਰੱਖ ਦਿਓ ਫਰਿੱਜ ਦੇ ਵਿੱਚ, ਕਿਉਂਕਿ ਗਰਮੀ ਬਹੁਤ ਹੈਗੀ ਆ ਤੇ ਖਰਾਬ ਹੋਣ ਦਾ ਡਰ ਆ। ਤੁਸੀਂ ਹਫਤਾ ਦਸ ਦਿਨ ਇਹਨੂੰ ਇਸ ਤਰ੍ਹਾਂ ਹੀ ਫਰਿੱਜ ਦੇ ਵਿੱਚ ਰੱਖ ਸਕਦੇ ਹੋ। ਤੇ ਹੁਣ ਇਹਨੂੰ ਯੂਜ਼ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਚਲੋ ਆਪਾਂ ਨੂੰ ਹੁਣ ਸ਼ੀਸ਼ੇ ਦੀ ਜ਼ਰੂਰਤ ਪਊਗੀ, ਫਿਰ ਇਹਨੂੰ ਮੈਂ ਵੀ ਕੰਚ ਦੀ ਇੱਕ ਡੱਬੀ ਦੇ ਵਿੱਚ ਕੱਢੂੰਗੀ। ਮੇਰੇ ਕੋਲ ਕੰਚ ਦੀਆਂ ਡੱਬੀਆਂ ਹੈਗੀਆਂ ਨੇ। ਇੱਕ ਭੈਣ ਦਾ ਆਇਆ ਸੀਗਾ ਮੈਨੂੰ ਮੈਸੇਜ, ਕਹਿੰਦੇ ਭੈਣੇ ਪਤਾ ਕਰਕੇ ਦੱਸਿਓ ਜੇ ਡੱਬੀਆਂ ਮਿਲਦੀਆਂ ਹੋਈਆਂ ਤਾਂ ਵਲੋਗ ਦੇ ਵਿੱਚ ਜ਼ਰੂਰ ਦੱਸਿਓ। ਜਿਨ੍ਹਾਂ ਨੇ ਲੈਣੀ ਆ ਜੀ, ਮੈਂ ਇੱਕ ਦਿਨ ਜਾ ਕੇ ਲਿਆ ਦੂੰਗੀ, ਮੈਨੂੰ ਦੱਸ ਦਿਓ ਪਹਿਲਾਂ, ਕਿਉਂਕਿ ਬਾਰ-ਬਾਰ ਮੈਨੂੰ ਵੀ ਜਾਣਾ ਔਖਾ ਹੈਗਾ। ਜੇ ਕਿਸੇ ਨੂੰ ਚਾਹੀਦੀਆਂ ਨੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਉਹ ਮੈਂ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਤੁਸੀਂ ਬਰਤਨਾਂ ਵਾਲੀ ਜਿਹੜੀ ਦੁਕਾਨ ਹੁੰਦੀ ਹੈ ਵੀ ਤੁਸੀਂ ਉੱਥੇ ਜਾਇਓ, ਉੱਥੋਂ ਮਿਲ ਜਾਣਗੀਆਂ। ਜਿਵੇਂ ਆਪਾਂ ਬਰਤਨਾਂ ਡੱਬੇ ਲੈਣੇ, ਕੰਟੇਨਰ ਲੈਣੇ ਹੁੰਦੇ ਆ ਸ਼ੀਸ਼ੇ ਵਾਲੇ, ਤੇ ਉਹ ਆਪਾਂ ਛੋਟੇ ਕੰਟੇਨਰ ਲੈਣੇ ਆ ਇਹ, ਜਿਵੇਂ ਆਪਾਂ ਨਮਕ ਮਿਰਚ ਵਗੈਰਾ ਪਾਉਣ ਲਈ ਜਾਂ ਸੌਂਫ ਜਮੈਣ ਜੋ ਵੀ ਪਾਉਣੇ ਆ, ਕੰਚ ਦੀਆਂ ਛੋਟੀਆਂ ਡੱਬੀਆਂ। ਉਹ ਕਹਿੰਦੇ ਵੀ ਉਹ ਮਿਲੀਆਂ ਨਹੀਂ ਹੈਗੀਆਂ, ਅਸੀਂ ਤਾਂ ਬਹੁਤ ਪਤਾ ਕਰ ਲਈਆਂ। ਚਲੋ ਫਿਰ ਵੀ ਚਲੋ ਐਨੀ how ਵੀ ਨਾ ਕਿਸੇ ਨੂੰ ਫੇਰ ਮਿਲੀਆਂ ਤਾਂ ਮੈਨੂੰ ਦੱਸ ਦਿਓ, ਠੀਕ ਹੈ ਜੀ। ਤੇ ਮੈਂ ਪਤਾ ਕਰਕੇ ਤੁਹਾਨੂੰ ਲੈ ਦੂੰਗੀ, ਮੇਰੇ ਕੋਲ ਬੜੀਆਂ ਸੋਹਣੀਆਂ ਡੱਬੀਆਂ ਹੁੰਦੀਆਂ ਨੇ ਕੰਚ ਦੀਆਂ। ਤੇ ਚਲੋ ਆਪਾਂ ਚੱਲਦੇ ਹਾਂ ਹੁਣ। ਲਓ ਜੀ, ਹੁਣ ਇਹਨੂੰ ਯੂਜ਼ ਕਿਵੇਂ ਕਰਨਾ ਮੈਂ ਤੁਹਾਨੂੰ ਉਹ ਦੱਸ ਦਿੰਦੀ ਹਾਂ। ਉਹਦੇ ਵਾਸਤੇ ਆਪਾਂ ਪਹਿਲਾਂ ਤਾਂ ਫੇਸ ਆ ਜਿਹੜਾ ਉਹ ਤੁਹਾਡਾ ਸਾਫ਼ ਹੋਣਾ ਚਾਹੀਦਾ, ਬਿਲਕੁਲ ਕਲੀਅਰ ਹੋਣਾ ਚਾਹੀਦਾ, ਠੀਕ ਹੈ, ਕਲੀਨ ਹੋਣਾ ਚਾਹੀਦਾ। ਫੇਸ ਨੂੰ ਆਪਣੇ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਓ। ਤੇ ਉਸ ਤੋਂ ਬਾਅਦ ਕੀ ਕਰਨਾ ਹੈ, ਜਿਹੜੀ ਇਹ ਆਪਾਂ ਕਰੀਮ ਬਣਾਈ ਹੈਗੀ ਆ ਇਹ ਵਾਲੀ ਬਦਾਮਾਂ ਤੋਂ, ਐਲਮ ਤੇ ਰੋਜ਼ ਵਾਟਰ ਪਲੱਸ ਥੋੜੀ ਜੀ ਇਹਦੇ ਵਿੱਚ ਆਪਾਂ ਥੋੜੀ ਜਿਹੀ ਐਲਮ ਪਾਈ ਸੀਗੀ ਤੇ ਜ਼ਿਆਦਾ ਪਾਇਆ ਸੀਗਾ ਐਲੋਵੇਰਾ ਜੈਲ, ਠੀਕ ਹੈ ਜੀ। ਤੇ ਹੁਣ ਯੂਜ਼ ਕਿਵੇਂ ਕਰਨੀ ਆ, ਤੁਸੀਂ ਇਹਨੂੰ ਆਪਣੇ ਫੇਸ ਦੇ ਉੱਪਰ ਇਸ ਤਰ੍ਹਾਂ ਕਰੀਮ ਦੀ ਤਰ੍ਹਾਂ ਲਾ ਲੈਣਾ।
ਅਜੇ ਥੋੜਾ ਥੋੜਾ ਦਰਦਰਾ ਰਹਿ ਗਿਆ, ਜੇ ਰਹਿ ਵੀ ਜਾਊਗਾ ਤਾਂ ਵੀ ਐਡੀ ਕੋਈ ਗੱਲ ਨਹੀਂ, ਆਪਾਂ ਕਿਹੜਾ ਲਾ ਕੇ ਕਿਤੇ ਜਾ ਰਹੇ ਆ। ਇਹਨੂੰ ਆਪਾਂ ਲਾਉਣਾ ਥੋੜੀ ਦੇਰ ਤੇ ਉਸ ਤੋਂ ਬਾਅਦ ਆਪਾਂ ਆਪਣੇ ਫੇਸ ਨੂੰ ਧੋਣਾ ਹੈਗਾ। ਲਓ, ਜੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਪੀਸ ਲਓ ਤਾਂ ਬਹੁਤ ਅੱਛੀ ਗੱਲ ਹੈ। ਬਦਾਮਾਂ ਨੂੰ ਪਹਿਲਾਂ ਕਿਤੇ ਨਾ ਅਲੱਗ ਤੋਂ ਪੀਸ ਲਿਓ, ਕਿਸੇ ਉਹ ਪੱਥਰ ਦੀ ਨਹੀਂ ਹੁੰਦੀ ਆਪਣੇ ਕੋਲ ਪੀਸਣ ਵਾਸਤੇ, ਤੇ ਉਹਦੇ ਜਿਹਦੇ 'ਚ ਆਪਾਂ ਇਲਾਇਚੀਆਂ ਵਗੈਰਾ ਕੁੱਟ ਲੈਂਦੇ ਆ, ਉਹਦੇ ਵਿੱਚ ਤੁਸੀਂ ਕਰ ਲਿਓ। ਲਓ ਜੀ, ਆਪਣੇ ਫੇਸ ਦੇ ਉੱਪਰ ਇਸ ਤਰ੍ਹਾਂ ਦੋ ਚਾਰ ਮਿੰਟ ਮਸਾਜ ਹਲਕੀ ਹਲਕੀ ਕਰਿਓ। ਲਓ ਜੀ, ਫਿਰ ਨਾ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਛੱਡ ਦਿਓ, ਇਹ ਇੱਕ ਕਰੀਮ ਹੀ ਹੈ। ਚਲੋ ਮੇਰੇ ਤੋਂ ਥੋੜੀ ਬਦਾਮ ਦਰਦਰੇ ਰਹਿ ਗਏ, ਤੁਸੀਂ ਇਹਨੂੰ ਚੰਗੀ ਤਰ੍ਹਾਂ ਪੀਸ ਲਿਓ, ਕਿਉਂਕਿ ਗਿੱਲੇ ਹੁੰਦੇ ਨਾ ਚੰਗੀ ਤਰ੍ਹਾਂ ਪੀਸੇ ਜਾਂਦੇ, ਐਡੀ ਤਾਂ ਕੋਈ ਗੱਲ ਨਹੀਂ, ਪਰ ਥੋੜੇ ਸੀਗੇ ਇਸ ਕਰਕੇ ਉਹਦੇ 'ਚ ਪੀਸੇ ਨਹੀਂ ਗਏ। ਤੇ ਲਓ, ਜੇ ਤੁਸੀਂ ਉਸ ਤਰ੍ਹਾਂ ਹੀ ਪੀਸ ਲਓਗੇ ਨਾ ਬਿਨਾਂ ਉਹਦੇ ਤੋਂ ਗ੍ਰਾਈਂਡਰ ਤੋਂ ਕਿਸੇ ਚੀਜ਼ ਨਾਲ, ਤਾਂ ਫਿਰ ਤੁਹਾਨੂੰ ਗੁਲਾਬ ਜਲ ਪਾਉਣ ਦੀ ਵੀ ਲੋੜ ਨਹੀਂ ਹੈਗੀ। ਬਿਨਾਂ ਗੁਲਾਬ ਜਲ ਤੋਂ ਹੀ ਤੁਸੀਂ ਐਲੋਵੇਰਾ ਜੈਲ ਪਾ ਸਕਦੇ ਹੋ, ਫਟਕੜੀ ਪਾ ਸਕਦੇ ਹੋ, ਠੀਕ ਹੈ। ਅਦਰਵਾਈਜ਼ ਨਾ ਕੁੱਟੇ ਗਏ ਤਾਂ ਫਿਰ ਤੁਸੀਂ ਗੁਲਾਬ ਜਲ ਪਾ ਲਓ। ਲਓ ਜੀ, ਆਪਾਂ ਆਪਣੇ ਫੇਸ ਦੇ ਉੱਪਰ ਇਹ ਕਰੀਮ ਹੈ ਜਿਹੜੀ ਅਪਲਾਈ ਕਰ ਲਈ ਹੈ। ਇਹਨੂੰ ਮੈਂ ਅੱਧਾ ਘੰਟਾ, ਪੈਂਤੀ ਮਿੰਟ, ਚਾਲੀ ਮਿੰਟ ਲਾ ਕੇ ਰੱਖੂੰਗੀ, ਠੀਕ ਹੈ ਜੀ। ਇਸ ਤਰ੍ਹਾਂ ਹੀ ਤੁਸੀਂ ਇਹਨੂੰ ਅੱਧਾ ਘੰਟਾ ਪੈਂਤੀ ਮਿੰਟ ਲਾ ਕੇ ਰੱਖਿਓ, ਉਸ ਤੋਂ ਬਾਅਦ ਆਪਣਾ ਫੇਸ ਹੈ ਜਿਹੜਾ ਉਹ ਵਾਸ਼ ਕਰ ਲਿਓ। ਫੇਸ ਵਾਸ਼ ਮੈਂ ਤੁਹਾਨੂੰ ਦੱਸਿਆ ਹੋਇਆ, ਬਹੁਤ ਸਾਰੀਆਂ ਭੈਣਾਂ ਨੇ ਉਹ ਯੂਜ਼ ਕੀਤਾ, ਔਰ ਭੈਣ ਨੇ ਅੱਜ ਵੀ ਮੈਨੂੰ ਇੱਕ ਭੈਣ ਦਾ ਫੋਨ ਆਇਆ, ਉਹ ਭੈਣ ਸੀਗੇ ਸਰਸੇ ਤੋਂ, ਰਮਨ ਭੈਣ ਸੀਗੇ ਸਰਸੇ ਤੋਂ। ਉਹ ਕਹਿੰਦੇ ਭੈਣੇ ਮੈਂ ਤਾਂ ਛੱਡ ਹੀ ਦਿੱਤਾ ਹੋਰ ਫੇਸ ਵਾਸ਼, ਮੈਂ ਤਾਂ ਉਹੀ ਯੂਜ਼ ਕਰਦੀ ਹਾਂ ਜਿਹੜਾ ਤੁਸੀਂ ਦੱਸਿਆ ਸੀਗਾ। ਕਹਿੰਦੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ, ਅਮੇਜ਼ਿੰਗ ਰਿਜ਼ਲਟਸ ਆਏ ਨੇ। ਕਹਿੰਦੇ ਮੈਨੂੰ ਬਹੁਤ ਭੈਣਾਂ ਦੱਸਦੀਆਂ ਨੇ ਜੀ ਮਲੱਠੀ ਨਾਲ, ਬੇਸਣ ਨਾਲ ਬੜੇ ਵਧੀਆ ਰਿਜ਼ਲਟ ਆਉਂਦੇ ਨੇ, ਹੰਡਰਡ ਪਰਸੈਂਟ ਰਿਜ਼ਲਟ ਦਿੰਦੀਆਂ ਨੇ ਚੀਜ਼ਾਂ ਜੋ ਮੈਂ ਤੁਹਾਨੂੰ ਦੱਸਦੀ ਹਾਂ। ਤੇ ਉਹ ਕਹਿੰਦੇ ਵੀ ਮੇਰੇ ਤਾਂ ਫੇਸ ਦੇ ਉੱਪਰ ਬਹੁਤ ਅੱਛਾ ਇਫੈਕਟ ਆਇਆ ਤੇ ਮੈਂ ਖੁਦ ਨਹੀਂ ਯੂਜ਼ ਕਰ ਰਹੀ ਜੀ ਕੋਈ ਹੋਰ ਫੇਸ ਵਾਸ਼, ਮੈਂ ਉਹੀ ਜੋ ਮੈਂ ਦੱਸਿਆ ਸੀਗਾ ਨਾ ਤੁਹਾਨੂੰ, ਬੇਸਣ ਪਲੱਸ ਚੌਲਾਂ ਦਾ ਆਟਾ ਪਲੱਸ ਹਲਦੀ, ਮੈਂ ਉਹੀ ਫੇਸ ਵਾਸ਼ ਹੈ ਜਿਹੜਾ ਯੂਜ਼ ਕਰਦੀ ਹਾਂ। ਬੜਾ ਵਧੀਆ ਗਲੋ ਆਉਂਦਾ ਜੀ ਫੇਸ ਦੇ ਉੱਪਰ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹ ਚੀਜ਼ਾਂ ਜਿਹੜੀਆਂ ਯੂਜ਼ ਕਰਦੇ ਰਿਹਾ ਕਰੋ। ਤੇ ਇਫੈਕਟ ਕੀ ਹੋਣਗੇ ਇਹ ਚੀਜ਼ ਦੇ ਜੋ ਮੈਂ ਤੁਹਾਨੂੰ ਅੱਜ ਦੱਸੀ ਆ, ਇਹ ਇੱਕ ਬਹੁਤ ਅੱਛੀ ਜੀ ਕਰੀਮ ਹੈਗੀ ਆ ਜਿਹੜੀਆਂ ਦੋ ਤਿੰਨ ਚੀਜ਼ਾਂ ਤੋਂ ਬਣ ਕੇ। ਹੁਣ ਦੇਖੋ ਤੁਹਾਡੇ ਘਰ ਫਟਕੜੀ ਹੋਊਗੀ, ਬੜੇ ਦਿਨਾਂ ਦੇ ਆਪਾਂ ਵਲੌਗ ਪਾ ਰਹੇ ਹਾਂ, ਫਟਕੜੀ ਫਟਕੜੀ ਕਰ ਰਹੇ ਹਾਂ, ਫਟਕੜੀ ਜ਼ਰੂਰ ਹੋਊਗੀ ਤੁਹਾਡੇ ਘਰ। ਬਦਾਮ ਹਰ ਘਰ ਦੇ ਵਿੱਚ ਹੁੰਦੇ ਨੇ, ਐਲੋਵੇਰਾ ਜੈਲ ਭੈਣਾਂ ਹੁਣ ਲਿਆ ਕੇ ਰੱਖੀ ਹੋਣ ਰੱਖੀ ਹੋਊਗੀ, ਹੈ ਨਾ। ਤੇ ਬਸ ਇਹੀ ਚੀਜ਼ਾਂ ਨੇ ਜੀ, ਇਹਨਾਂ ਤੋਂ ਹੀ ਇਹ ਕਰੀਮ ਹੈ ਜਿਹੜੀ ਬਣ ਜਾਂਦੀ ਹੈ। ਤੇ ਜਿਹੜਾ ਫਟਕੜੀ ਯੂਜ਼ ਹੁੰਦੀ ਹੈ ਨਾ ਇਹਦੇ ਵਿੱਚ, ਜਿਹੜਾ ਬਦਾਮ ਹੈਗੇ ਨੇ, ਉਹਦੇ ਵਿੱਚ ਵਿਟਾਮਿਨ ਈ ਬਹੁਤ ਜ਼ਿਆਦਾ ਹੁੰਦਾ, ਠੀਕ ਹੈ? ਤੇ ਸਕਿਨ ਵਾਸਤੇ ਵਿਟਾਮਿਨ ਈ ਬਹੁਤ ਜ਼ਿਆਦਾ ਚੰਗਾ, ਬਹੁਤ ਜ਼ਿਆਦਾ ਚੰਗਾ। ਤੇ ਬਾਕੀ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਐਲਮ ਪਾਈ ਹੈ, ਫਟਕੜੀ ਪਾਈ ਹੈ। ਫਟਕੜੀ ਆਪਣੇ ਫੇਸ ਤੇ ਇੰਨਾ ਗਲੋ ਲੈ ਕੇ ਆਉਂਦੀ ਹੈ, ਜਿਹੜੇ ਤੁਹਾਡੇ ਦਾਗ ਧੱਬੇ, ਪਿਗਮੈਂਟੇਸ਼ਨ ਉਹਨੂੰ ਹਟਾਉਂਦੀ ਹੈ, ਰੰਗ ਨੂੰ ਗੋਰਾ ਕਰਦੀ ਹੈ ਤੇ ਛੋਟੇ ਛੋਟੇ ਵਾਲ ਜਿਹੜੇ ਤੁਹਾਡੇ ਫੇਸ ਤੇ ਹੁੰਦੇ ਨੇ ਉਹਨਾਂ ਸਾਰਿਆਂ ਨੂੰ ਚੱਕ ਦਿੰਦੀ ਹੈ, ਠੀਕ ਹੈ ਜੀ? ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹ ਚੀਜ਼ ਬਣਾਉਣੀ ਆ, ਲਾਉਣੀ ਆ। ਮੈਨੂੰ ਥੋੜੇ ਦਿਨਾਂ ਬਾਅਦ ਇਸ ਤਰ੍ਹਾਂ ਦਾ ਵਲੌਗ ਪਾਉਣਾ ਪੈਂਦਾ ਕਿਉਂਕਿ ਮੈਂ ਖੁਦ ਵੀ ਯੂਜ਼ ਕਰਨਾ ਹੁੰਦਾ, ਔਰ ਮੇਰੀਆਂ ਭੈਣਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਢਿੱਲੀਆਂ ਪੈ ਜਾਂਦੀਆਂ ਨੇ ਕਿ ਹੁਣ ਤਾਂ ਭੈਣ ਨੇ ਕੋਈ ਵਲੌਗ ਪਾਇਆ ਹੀ ਨਹੀਂ ਹੈਗਾ, ਦੇਖਦੀਆਂ ਰਹਿੰਦੀਆਂ ਨੇ ਕਿ ਜੇ ਉਹ ਪਾਉਣਗੇ ਤਾਂ ਆਪਾਂ ਲਾਵਾਂਗੇ। ਤੇ ਉਹ ਇਸ ਤਰ੍ਹਾਂ ਨਹੀਂ ਕਰਨਾ ਹੈਗਾ, ਤੁਸੀਂ ਤੁਸੀਂ ਉਹ ਯੂਜ਼ ਕਰਦੇ ਰਹੋ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ। ਪਰ ਫੋਨ ਤੇ ਵੀ ਪੁੱਛਦੀਆਂ ਰਹਿੰਦੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਐਕਟਿਵ ਨੇ ਭੈਣਾਂ, ਪੂਰੀਆਂ ਐਕਟਿਵ ਨੇ ਇਸ ਕੰਮ ਦੇ ਲਈ, ਆਪਣੀ ਸਕਿਨ ਨੂੰ ਲੈ ਕੇ, ਆਪਣੇ ਵਾਲਾਂ ਨੂੰ ਲੈ ਕੇ। ਔਰ ਜਿਹੜੀਆਂ ਭੈਣਾਂ ਵਾਲਾਂ ਦੀ ਕੇਅਰ ਕਰਨੀ ਜਿਨ੍ਹਾਂ ਨੇ ਸ਼ੁਰੂ ਕੀਤੀ ਹੈ, ਉਹਨਾਂ ਨੂੰ ਮਹੀਨੇ ਦੇ ਵਿੱਚ ਰਿਜ਼ਲਟ ਆ ਜਿਹੜੇ ਉਹ ਮਿਲਣੇ ਸ਼ੁਰੂ ਹੋ ਜਾਂਦੇ ਨੇ। ਇੱਕ ਭੈਣ ਦਾ ਮੈਨੂੰ ਮੈਸੇਜ ਵੀ ਆਇਆ, ਕਹਿੰਦੇ ਮੇਰੇ ਨਾ ਬੜੇ ਅੱਛੇ ਰਿਜ਼ਲਟ ਦਿੱਤੇ ਨੇ ਉਹ ਚੀਜ਼ ਨੇ ਜੋ ਮੈਂ ਦੱਸੀ ਉਹਨਾਂ ਨੂੰ, ਸੀਰਮ ਵਗੈਰਾ ਦੱਸਦੀ ਰਹਿੰਦੀ ਆ। ਕਹਿੰਦੇ ਮੇਰੇ ਵਾਲ ਲੰਬੇ ਹੋ ਗਏ, ਕਹਿੰਦੇ ਮੈਂ ਤਾਂ ਬਾਰ-ਬਾਰ ਸ਼ੀਸ਼ੇ 'ਚ ਆਪਣੇ ਵਾਲ ਹੀ ਦੇਖਦੀ ਰਹਿੰਦੀ ਹਾਂ। ਦੇਖੋ, ਜਿਹੜੀ ਚੀਜ਼ ਆਪਾਂ ਨੂੰ ਸਕਿਨ ਆਪਣੀ ਅੱਛੀ ਹੋ ਜੇ ਤਾਂ ਆਪਾਂ ਆਪਣਾ ਫੇਸ ਬਾਰ-ਬਾਰ ਦੇਖਦੇ ਹਾਂ, ਆਪਣੇ ਵਾਲ ਅੱਛੇ ਹੋ ਜਾਣ ਤਾਂ ਆਪਾਂ ਵਾਲ ਦੇਖਦੇ ਹਾਂ, ਹਨਾ? ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਜ਼ਰੂਰ ਯੂਜ਼ ਕਰਨੀਆਂ ਨੇ ਤੇ ਉਸ ਤੋਂ ਬਾਅਦ ਰਿਜ਼ਲਟ ਜਿਹੜੇ ਉਹ ਮੇਰੇ ਨਾਲ ਜ਼ਰੂਰ ਸ਼ੇਅਰ ਕਰਨੇ ਆ। ਵੈਸੇ ਤੁਸੀਂ ਕਰਦੇ ਰਹਿੰਦੇ ਹੋ। ਤੇ ਇੱਕ ਦੋ ਭੈਣਾਂ ਦੇ ਨਾਮ ਵੀ ਆਪਾਂ ਲੈਣੇ ਹੈਗੇ, ਮੈਂ ਦੂਜਾ ਫੋਨ ਲੈ ਲਾਂ, ਉਹਦੇ 'ਚ ਆਪਣੇ ਸਕਰੀਨਸ਼ਾਟ ਲਏ ਹੁੰਦੇ ਨੇ। ਲਓ ਜੀ, ਕੁਛ ਕੁ ਆਪਾਂ ਸਕਰੀਨਸ਼ਾਟ ਲਏ ਨੇ। ਇਹ ਹੈਗੇ ਆ ਸੀਮਾ ਜੋਹਰ, ਸੀਮਾ ਜੋਹਰ ਦੀ ਆਈਡੀ ਤੋਂ ਹੈ। ਹੈਲੋ ਦੀਦੀ, ਬਹੁਤ ਬੜੀਆ ਵੀਡੀਓ, ਮੈਨੂੰ ਇਸਕੀ ਬਹੁਤ ਜ਼ਰੂਰਤ ਸੀ ਦੀ, ਮੇਰੇ ਵਾਲਾਂ ਦੀ ਬਹੁਤ ਪ੍ਰੋਬਲਮ ਸੀ, ਮੇਰੇ ਛੋਟੇ ਛੋਟੇ ਵਾਲ ਖੜੀ ਖੜੀ रहेंਗੇ, ਸੀਰਮ ਨਾਲ ਤੇ ਚਾਵਲ ਦੇ ਪਾਣੀ ਨਾਲ ਬਹੁਤ ਫਰਕ ਪਿਆ, ਧੰਨਵਾਦ ਜੀ। Thank you ਜੀ, thank you ਸੀਮਾ ਜੀ, ਤੁਸੀਂ ਆਪਣੇ ਰਿਜ਼ਲਟ ਆ ਜਿਹੜੇ ਸਾਡੇ ਨਾਲ ਸ਼ੇਅਰ ਕੀਤੇ ਨੇ। ਤੇ ਹਰਸਿਮਰ ਭੈਣ, ਸਿਮਰਜੀਤ ਭੈਣ ਨੇ ਇਹ ਮੱਲਣ ਪਿੰਡ ਤੋਂ, ਮੇਰਾ ਨਾਮ ਡੇਲੀ ਬੋਲ ਦਿੰਦੇ ਸੀ, ਕਿੰਨੇ ਦਿਨ ਹੋ ਗਏ ਨਹੀਂ ਬੋਲਿਆ, ਅਜੀਬ ਜਿਹਾ ਲੱਗਦਾ ਹੈ, ਬਟ ਮੈਨੂੰ ਪਤਾ ਤੁਹਾਡਾ ਸ਼ਡਿਊਲ ਬਿਜ਼ੀ ਚੱਲ ਰਿਹਾ। ਕੋਈ ਗੱਲ ਨਹੀਂ ਜੀ, ਤੁਸੀਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਕਮੈਂਟ ਕਰਦੇ ਹੋ ਤਾਂ ਮੇਰਾ ਸ਼ਡਿਊਲ ਕੋਈ ਤੁਹਾਡੇ ਨਾਲੋਂ ਜ਼ਿਆਦਾ ਬਿਜ਼ੀ ਨਹੀਂ ਹੈਗਾ, ਤੁਹਾਡੇ ਜਵਾਬ ਦੇਣੇ ਬਹੁਤ ਜ਼ਰੂਰੀ ਨੇ। ਸਵੀਟ ਹੋਮ ਦੀ ਆਈਡੀ ਤੋਂ ਹੈ, ਮੇਰਾ ਪਿੰਡ ਖੇੜੀ ਚਹਿਲ ਹੈ, ਕਾਲੇ ਕੇ ਵਿਆਹੀ ਹਾਂ, ਤੁਹਾਡੇ ਬਲੌਗ ਵੇਖਦੀ ਹਾਂ, ਬਹੁਤ ਵਧੀਆ ਹੁੰਦੇ ਨੇ ਜੀ। ਇਹਨਾਂ ਨੇ ਨਾਮ ਨਹੀਂ ਲਿਖਿਆ, ਨਾਮ ਲਿਖ ਦਿੰਦੇ ਤਾਂ ਬਹੁਤ ਅੱਛਾ ਹੁੰਦਾ। ਤੇ ਆਪਾਂ ਮੈਨੂੰ ਤਾਂ ਖੇੜੀ ਚਹਿਲਾਂ ਪਿੰਡ ਬਹੁਤ ਜ਼ਿਆਦਾ ਪਸੰਦ ਹੈ ਜੀ, ਮੈਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਬੋਲਿਆ ਸੀ, ਤਾਂ ਹੀ ਇਹਨਾਂ ਨੇ ਕਮੈਂਟ ਕੀਤਾ। Thank you ਜੀ, thank you so ਮੱਚ। ਕਾਸ਼ ਆਪਾਂ ਪਹਿਲਾਂ ਮਿਲੇ ਹੁੰਦੇ ਕਿਤੇ, ਹਨਾ?
ਲਓ ਜੀ, ਨੈਕਸਟ ਹੈਗਾ ਲਖਵਿੰਦਰ ਕੌਰ ਭੈਣ ਨੇ, ਐਸ ਐਸ ਏ ਜੀ, ਹੋਰ ਸਭ ਠੀਕ ਹੋ ਬੀਬੀ ਜੀ? ਐਸ ਐਸ ਏ ਗੱਗੜਪੁਰ ਮੇਰਾ ਸਿਸਟਰ ਵਿਆਹੇ ਹੋਏ ਨੇ, ਉਹ ਵੀ ਟੀਚਰ ਨੇ, ਉਹਨਾਂ ਦੀ ਡਿਊਟੀ ਕਮੋ ਮਾਜਰਾ ਪਿੰਡ ਵਿੱਚ ਹੈ, ਨੇਮ ਬੋਲ ਦੇਣਾ ਪਲੀਜ਼। ਲਓ ਜੀ, ਨਾਮ ਬੋਲਤਾ ਲਖਵਿੰਦਰ ਕੌਰ ਜੀ, ਕਮੋ ਮਾਜਰਾ ਬਿਲਕੁਲ ਨਾਲ ਹੈਗਾ ਜੀ ਗੱਗੜਪੁਰ ਦੇ। ਅਸੀਂ ਆਪਣੇ ਬੱਚਿਆਂ ਲਈ ਸਟੂਡੈਂਟਸ ਦੀ ਜਦੋਂ ਅਟੈਂਡੈਂਸ ਦੀ ਕੰਪੇਨ ਕਰਨ ਲਈ ਉੱਥੇ ਜਾਇਆ ਕਰਦੇ ਸੀਗੇ ਕਮੋ ਮਾਜਰੇ, ਕਮੋ ਮਾਜਰੇ ਦੇ ਬੱਚੇ ਵੀ ਸਾਡੇ ਕੋਲ ਪੜ੍ਹਦੇ ਸੀ। Thank you ਜੀ, ਤੁਸੀਂ ਕਮੈਂਟ ਕੀਤਾ, ਵੀਡੀਓਜ਼ ਦੇਖੀਆਂ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੋਰ ਆਪਾਂ ਦੇਖ ਲੈਂਦੇ ਹਾਂ ਜੇ ਹੋਰਾਂ ਭੈਣਾਂ ਦੇ ਕੋਈ ਕਮੈਂਟ ਹੋਏ, ਜਿੰਨੇ ਕੁ ਮੈਨੂੰ ਨਜ਼ਰ ਆਏ ਸੀਗੇ ਮੈਂ ਉਨੇ ਕੁ ਕਮੈਂਟ ਆ ਜਿਹੜੇ ਉਹਨਾਂ ਦਾ ਸਕਰੀਨਸ਼ਾਟ ਲੈ ਲਿਆ ਸੀਗਾ। ਹੋਰ ਆਪਾਂ ਦੇਖ ਲੈਂਦੇ ਹਾਂ, ਕਈ ਵਾਰੀ ਹੋਰ ਉਸ ਤੋਂ ਬਾਅਦ ਆ ਜਾਂਦੇ ਨੇ ਹਨਾ, ਤੇ ਫਿਰ ਉਹ ਭੈਣਾਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਲੱਗਦਾ ਕਿ ਸਾਡਾ ਤਾਂ ਬੋਲਿਆ ਨਹੀਂ ਗਿਆ ਹੈਗਾ। ਸੋ ਉਹਨਾਂ ਦੇ ਸਾਰੀਆਂ ਭੈਣਾਂ ਦੇ ਜਿਹੜੇ ਜ਼ਰੂਰੀ ਹੁੰਦੇ ਨੇ ਹਨਾ, ਜਿਹੜੀਆਂ ਕਹਿੰਦੀਆਂ ਨੇ ਕਿ ਤੁਸੀਂ ਸਾਡਾ ਨਾਮ ਲਿਓ, ਜ਼ਰੂਰੀ ਹੋ ਜਾਂਦਾ ਹੈ। ਇੱਕ ਨਾ ਬਿੰਦਰਜੀਤ ਦਿਓਲ ਦੀ ਆਈਡੀ ਤੋਂ ਹੈ, ਕਿੰਨਾ ਚਿਰ ਡਿਪ ਕੀਤਾ ਸਿਸਟਰ ਜੀ? ਉਹ ਪੁੱਛ ਰਹੇ ਨੇ ਕਿ ਦੁਪੱਟਾ ਜਿਹੜਾ ਮੈਂ ਫਟਕੜੀ ਵਾਲੇ ਪਾਣੀ ਦੇ ਵਿੱਚ ਪਾਇਆ ਸੀਗਾ ਕਿ ਰੰਗ ਪੱਕਾ ਹੋ ਜੇ। ਕੋਈ ਜ਼ਿਆਦਾ ਟਾਈਮ ਨਹੀਂ ਲੋੜ ਹੈਗੀ, ਪੰਦਰਾਂ ਵੀਹ ਮਿੰਟ ਰੱਖ ਦਿਓ ਜੀ ਬਸ, ਤੇ ਉਸ ਤੋਂ ਬਾਅਦ ਸਾਫ਼ ਪਾਣੀ ਨਾਲ ਧੋ ਕੇ ਰੱਖ ਦਿਓ, ਠੀਕ ਹੈ ਜੀ। ਰਾਜਵਿੰਦਰ ਕੌਰ ਭੈਣ ਨੇ, ਭੈਣ ਜੀ ਤੁਸੀਂ ਆਪਣਾ ਫੋਨ ਨੰਬਰ ਦੱਸ ਦਿਓ, ਮੈਂ ਤੁਹਾਡੀ ਤੁਹਾਨੂੰ ਫੋਨ ਕਰਨ ਨੂੰ ਦਿਲ ਕਰਦਾ ਵੈ। ਫੋਨ ਨੰਬਰ ਮੈਂ ਬਹੁਤ ਵਾਰ ਦੱਸਿਆ ਜੀ, ਫਸਟ ਚੋਇਸ ਚੈਨਲ ਆਪਣਾ, ਉਹਦੇ ਤੋਂ ਲੈ ਲਿਆ ਕਰੋ। ਦੀਦੀ ਤੁਸੀਂ ਬਹੁਤ ਪਿਆਰੇ ਲੱਗਦੇ ਹੋ, Charanjit Kaur Berhampur Ludhiana. Thank you Charanjit ji, ਇਹ ਤੁਹਾਡਾ ਪਿਆਰ ਹੈ ਜਿਹਦੇ ਕਰਕੇ ਮੈਂ ਤੁਹਾਨੂੰ ਚੰਗੀ ਲੱਗਦੀ ਹਾਂ। ਤੇ ਨੈਕਸਟ ਹੈ ਜੀ ਮਨਦੀਪ ਕੌਰ ਦੀ, ਮੈਂ ਵੀ ਦਹੀਂ ਭੱਲੇ ਬਣਾਏ ਬਟ ਟੇਸਟੀ, ਬਹੁਤ ਟੇਸਟੀ ਬਣੇ, ਬਹੁਤ ਵਧੀਆ ਲੱਗੇ, ਮੈਂ ਤੁਹਾਡੀਆਂ ਸਾਰੀਆਂ ਰੈਮਡੀਜ਼ ਜ਼ਰੂਰ ਯੂਜ਼ ਕਰਦੀ ਹਾਂ ਜੀ। Thank you ਜੀ, thank you so much Mandeep ji. ਜੋ ਵੀ ਮੈਂ ਰੈਮਡੀ ਯੂਜ਼ ਕਰਦੀ ਹਾਂ, ਜੋ ਵੀ ਮੈਂ ਰੈਸਪੀ ਦਿੰਦੀ ਹਾਂ, ਉਹਨੂੰ ਯੂਜ਼ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਬਹੁਤ ਅੱਛੀਆਂ ਹੁੰਦੀਆਂ ਨੇ, ਟਾਈਮ ਚੋਂ ਟਾਈਮ ਕੱਢ ਕੇ ਆਪਾਂ ਤੁਹਾਡੇ ਲਈ ਰੈਮਡੀਜ਼ ਲੈ ਕੇ ਆਉਣੇ ਆ ਔਰ ਰੈਸਪੀਜ਼ ਲੈ ਕੇ ਆਉਣੀ ਆ, ਠੀਕ ਹੈ। ਤੇ ਲਓ ਜੀ, ਹੋਰ ਦੇਖ ਲੈਣੀ ਆ ਮੈਂ, ਅਮਨ ਬਰਾੜ ਦੀ ਆਈਡੀ ਤੋਂ ਹੈ। ਹੈਲੋ ਦੀ, ਮੈਂ ਅਮਨ ਚੰਨੂ ਵਾਲਾ ਤੋਂ, ਮੈਂ ਕੰਟੈਕਟ ਕਰਨਾ ਸੀ ਯੂ ਨਾਲ, ਮੇਰੇ ਕੋਲ you the number ਹੈ ਨਹੀਂ, ਮੈਂ you the videos ਦੇਖਦੀ ਹਾਂ ਕੁਝ ਦਿਨ ਤੋਂ। ਅਮਨ ਜੀ ਫਸਟ ਚੋਇਸ ਚੈਨਲ ਤੋਂ ਲੈ ਲਿਓ, ਠੀਕ ਹੈ ਜੀ। ਹਾਂਜੀ ਬਹੁਤ ਵਧੀਆ, ਮੈਂ ਜਸਵੀਰ ਸ਼ਰਮ ਸਮਰਾ ਦੀ ਆਈਡੀ ਤੋਂ ਹਾਂ। ਪਹਿਲਾਂ ਸੂਟ ਸਿੰਪਲ ਪਾਣੀ 'ਚ ਡੋਬਿਆ ਕੀਤਾ, ਬਹੁਤ ਰੰਗ ਨਿਕਲਿਆ, ਮੁੜ ਕੇ ਸਾਲਟ ਤੇ ਫਟਕੜੀ ਵਿੱਚ ਡੁਬੋਇਆ, ਮੇਰਾ ਵੀ ਰੰਗ ਨਹੀਂ ਨਿਕਲਿਆ। ਨਹੀਂ ਨਿਕਲਦਾ ਜੀ, ਪੱਕਾ ਹੋ ਜਾਂਦਾ। ਫਿਰ ਮੈਂ ਬਹੁਤ ਵਾਰ ਕਹਿਣੀ ਹੁੰਦੀ ਆ, ਫਸਟ ਚੋਇਸ ਚੈਨਲ ਤੇ ਜਿਹੜੀ ਵੀਡੀਓ ਪਾਉਣੀ ਆ ਮੈਂ ਉਹਦੇ ਵਿੱਚ ਵੀ ਬੋਲਦੀ ਹੁੰਦੀ ਆ ਕਿ ਜਿਹੜੇ ਕਾਟਨ ਦੇ ਸੂਟ ਹੁੰਦੇ ਨੇ ਉਹਨਾਂ ਵਿੱਚੋਂ ਰੰਗ ਨਿਕਲਣ ਦੀ ਸੰਭਾਵਨਾ ਹੋ ਜਾਂਦੀ ਹੈ, ਜਿਹੜੇ ਡਾਰਕ ਕਲਰ ਹੁੰਦੇ ਨੇ। ਸੋ ਉਹਨਾਂ ਨੂੰ ਫਟਕੜੀ ਔਰ ਨਮਕ ਵਾਲੇ ਪਾਣੀ ਦੇ ਵਿੱਚ ਡਿਪ ਕਰਕੇ ਪੰਦਰਾਂ ਵੀਹ ਮਿੰਟ, ਉਸ ਤੋਂ ਬਾਅਦ ਸਾਫ਼ ਪਾਣੀ ਦੇ ਵਿੱਚੋਂ ਕੱਢ ਕੇ ਤੁਸੀਂ ਛਾਂ 'ਚ ਸੁਕਾ ਲਿਆ ਕਰੋ, ਠੀਕ ਹੈ ਜੀ, ਫਿਰ ਕੁਛ ਨਹੀਂ ਹੁੰਦਾ।
ਹਾਂ, ਗੁਰਵੀਰ ਸਿੰਘ ਦੀ ਆਈਡੀ ਤੋਂ ਆਇਆ। ਦੀਦੀ ਕਿੰਨੇ ਦਿਨ ਰਹਿ ਕੇ ਆਏ ਤੁਸੀਂ ਆਪਣੇ ਪੇਕੇ ਪਿੰਡ? ਚਾਰ ਪੰਜ ਦਿਨ, ਪੰਜਵੇਂ ਦਿਨ ਵਾਪਸ ਆ ਗਈ ਜੀ ਜੀ ਮੈਂ। ਲਓ ਜੀ ਮੈਮ ਸਤਿ ਸ਼੍ਰੀ ਅਕਾਲ, ਮੈਂ ਫਿਰੋਜ਼ਪੁਰ ਸਿਟੀ ਤੋਂ। ਕੀ ਆਹ ਪ੍ਰੋਸੈਸ ਕੱਪੜੇ ਨੂੰ ਵਾਰ-ਵਾਰ ਵਾਸ਼ ਕਰਨ ਤੇ ਕਰਨਾ ਹੈ ਜਾਂ ਪਹਿਲੇ ਵਾਸ਼ ਤੇ? ਮੈਮ ਜਿਹੜਾ ਸੂਟ ਤੁਹਾਡੇ ਕੋਲ ਹੈ ਕਿਹੜਾ ਕਲਰ ਹੈ? ਮੇਰਾ ਨਾਂ ਰਿੰਪੀ ਹੈ, ਪਲੀਜ਼ ਬੋਲਣਾ ਜ਼ਰੂਰ। ਲਓ ਜੀ ਰਿੰਪੀ ਜੀ ਬੋਲਤਾ ਆਪਾਂ। ਤੁਸੀਂ ਪਤਾ ਨਹੀਂ ਕਿਹੜੇ ਸੂਟ ਦੀ ਗੱਲ ਕਰ ਰਹੇ ਹੋ, ਮੈਨੂੰ ਨਹੀਂ ਸਮਝ ਆਈ। ਮੇਰੇ ਕੋਲ ਉਹੀ ਸੂਟ ਹਜੇ ਵੀ ਹੈ ਬਲੂ ਕਲਰ ਦਾ, ਜਿਹੜਾ ਮੈਂ ਦੁਪੱਟਾ ਸੀਗਾ ਨਾ ਜਿਹੜਾ ਉਹ ਫਟਕੜੀ ਵਾਲੇ ਪਾਣੀ ਚੋਂ ਕੱਢਿਆ ਸੀ, ਉਹ ਵਾਲਾ ਸੂਟ ਅਜੇ ਆਪਣੇ ਕੋਲੇ ਫਿਲਹਾਲ ਹੈਗਾ, ਜੇ ਤੁਹਾਡੇ ਕੋਲ ਵਲੌਗ ਆਉਣ ਤੱਕ ਅਵੇਲੇਬਲ ਹੋਇਆ ਤਾਂ। ਤੇ ਇਹ ਬਾਰ-ਬਾਰ ਪ੍ਰੋਸੈਸ ਨਹੀਂ ਕਰਨਾ ਜੀ, ਫਸਟ ਟਾਈਮ ਜਦੋਂ ਤੁਸੀਂ ਫਸਟ ਵਾਸ਼ ਕਰਨਾ ਹੈਗਾ ਉਸ ਤੋਂ ਪਹਿਲਾਂ, ਠੀਕ ਹੈ ਜੀ। ਸੁਖਪ੍ਰੀਤ ਸਿੱਧੂ, ਬਹੁਤ ਹੀ ਵਧੀਆ ਸੀ ਵੀਡੀਓ, ਇਹਦੀ ਲੋੜ ਸੀ ਕਿਉਂਕਿ ਕਲਰ ਜਦੋਂ ਖਰਾਬ ਹੋ ਜਾਂਦੇ ਆ, ਕਾਟਨ ਹੋਵੇ ਚਾਹੇ ਕਿਸੇ ਵੀ ਸੂਟ ਦਾ, ਤਾਂ ਦਿੱਕਤ ਬਹੁਤ ਆਉਂਦੀ ਹੈ। ਬਿਲਕੁਲ ਜੀ ਸੁਖਪ੍ਰੀਤ ਜੀ, ਜਦੋਂ ਖਰਾਬ ਹੋ ਜਾਂਦੇ ਨੇ ਕੱਪੜੇ, ਰੰਗ ਨਿਕਲ ਜਾਂਦਾ, ਪੈਸੇ ਐਵੇਂ ਜਾਂਦੇ ਆ, ਸਿਲਾਈ ਐਵੇਂ ਜਾਂਦੀ ਹੈ, ਹਨਾ। ਹਰਪ੍ਰੀਤ ਕੌਰ, ਮੈਂ ਤੁਹਾਡੇ ਸਾਰੇ ਵਲੌਗ ਵੇਖਦੀ ਹਾਂ, ਸਾਰੀਆਂ ਰੈਮਡੀਜ਼ ਵਰਤਦੀ ਹਾਂ, ਬਹੁਤ ਵਧੀਆ ਨਤੀਜਾ ਹੁੰਦਾ। Harpreet Kaur Pannu, Waraich Patiala. Thank you Harpreet ji, thank you so much. ਤੁਸੀਂ ਇਹ ਆਪਣੀਆਂ ਰੈਮਡੀ ਯੂਜ਼ ਕੀਤੀਆਂ ਔਰ ਆਪਣਾ ਰਿਜ਼ਲਟ ਸ਼ੇਅਰ ਕੀਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਜਾਣਕਾਰੀ ਜੀ, ਵਾਹਿਗੁਰੂ ਸਦਾ ਖੁਸ਼ ਰੱਖਣ। ਮਨਜੀਤ ਕੌਰ, thank you ਜੀ, thank you so much. Bibi close ਦੀ ਤਹਿ ਕਿਵੇਂ ਲਾਉਂਦੇ ਨੇ, ਇੱਕ ਵੀਡੀਓ ਬਣਾਓ ਜੀ please please please. Arshdeep Kaur, ਬੀਬੀ ਬੀਬੀ ਤੇਰੇ ਲਈ ਆਇਆ ਇੱਕ ਕਮੈਂਟ, ਬੀਬੀ ਆਪਣੇ ਕੱਪੜਿਆਂ ਦੀ ਤਹਿ ਕਿਵੇਂ ਲਾਉਂਦੇ ਆ ਉਹ ਜ਼ਰੂਰ ਦੱਸੋ। ਦੱਸ ਦਾਂਗੇ ਜੀ ਕੱਲ ਨੂੰ ਜ਼ਰੂਰ, ਕੋਈ ਗੱਲ ਨਹੀਂ। ਕਿਰਨ ਬਰਨਾਲਾ ਤੋਂ ਆਇਆ, ਉਹ ਕਹਿੰਦੇ ਵੀ ਸਾਰੀਆਂ ਵੀਡੀਓਜ਼ ਵਧੀਆ ਹੁੰਦੀਆਂ ਨੇ, ਮੇਰੀ ਕਹਿੰਦੇ ਬੀਬੀ ਨਾਲ ਗੱਲ ਹੋਈ ਸੀਗੀ ਫੋਨ ਤੇ, ਸਾਡਾ ਨੇਮ ਬੋਲ ਦਿਓ ਜੀ। Kiran Barnala. Kiran ji thank you so much ਜੀ, ਤੁਸੀਂ ਵੀਡੀਓ ਦੇਖੀ, ਰੈਮਡੀ ਯੂਜ਼ ਕੀਤੀ ਆ ਤੇ ਕਮੈਂਟ ਕੀਤਾ, ਉਹਦੇ ਲਈ ਤੁਹਾਡਾ ਧੰਨਵਾਦ। ਨੇਲ ਫੰਗਲ ਦਾ ਦੱਸੋ ਜੀ। ਉਹਦੇ ਲਈ ਨਾ ਮੈਨੂੰ ਇੱਕ ਭੈਣ ਦਾ ਡੇਲੀ ਇੱਕ WhatsApp ਤੇ ਮੈਸੇਜ ਆਉਂਦਾ ਲਿਖਿਆ ਹੋਇਆ ਪੇਜ ਤੇ, ਔਰ ਮੈਂ ਡੇਲੀ ਉਹੀ ਪੜ੍ਹ ਰਹੀ ਹਾਂ। ਉਹਦੇ ਲਈ ਮੈਂ ਵੀਡੀਓ ਬਣਾਉਂਗੀ ਜੀ, ਮੈਨੂੰ ਖੁਦ ਨੂੰ ਪ੍ਰੋਬਲਮ ਹੈਗੀ ਹੈ ਇਹਦੀ, ਮੇਰੇ ਪੈਰ ਦੇ ਅੰਗੂਠੇ ਨੂੰ, ਜ਼ਰੂਰ ਬਣਾਵਾਂਗੇ ਜੀ ਆਪਾਂ। सुस्ती पड़ी रहती है शरीर में, किरण शर्मा सम किरण शर्मा, शरीर में हर समय सुस्ती पड़ी रहती है, नींद आती रहती है, जोड़ों में दर्द होता है, पूरी बॉडी में दर्द होता है, सेहत से लेकर आ, सिर से लेकर पैरों तक। ਇੱਕ ਤਾਂ ਜੀ ਜੇ ਤੁਸੀਂ ਪੋਚੇ ਨਹੀਂ ਲਾ ਰਹੇ ਆਪ ਤਾਂ ਲਾਉਣੇ ਸ਼ੁਰੂ ਕਰ ਦਿਓ, ਸਵੇਰੇ ਐਕਸਰਸਾਈਜ਼ ਸ਼ੁਰੂ ਕਰ ਦਿਓ, ਸੈਰ ਸ਼ੁਰੂ ਕਰ ਦਿਓ। ਜਦੋਂ ਤੁਸੀਂ ਥੱਕ ਜਾਓਗੇ ਨਾ ਨੀਂਦ ਆਊ, ਨੀਂਦ ਤਾਂ ਕਹਿੰਦੇ ਮੈਨੂੰ ਬਾਹਲੀ ਆਉਂਦੀ ਹੈ, ਤੇ ਜੋੜਾਂ ਦਾ ਦਰਦ ਹੌਲੀ ਹੌਲੀ ਜਦੋਂ ਐਕਸਰਸਾਈਜ਼ ਕਰੋਗੇ ਤਾਂ ਠੀਕ ਹੋ ਜਾਊਗਾ। ਸਭ ਤੋਂ ਵੱਡੀ ਪ੍ਰੋਬਲਮ ਆਪਣੀ ਇਹ ਹੈਗੀ ਹੈ ਕਿ ਆਪਾਂ ਹੁਣ ਐਕਸਰਸਾਈਜ਼, ਯੋਗਾ ਸਭ ਕੁਝ ਛੱਡ ਚੁੱਕੇ ਆ, ਜਿਹਦੇ ਕਰਕੇ ਆਪਾਂ ਨੂੰ ਇਹ ਪ੍ਰੋਬਲਮਸ ਆ ਰਹੀਆਂ ਨੇ, ਠੀਕ ਹੈ। ਸੁਸਤੀ ਪਈ ਰਹਿੰਦੀ ਹੈ, ਸੁਸਤੀ ਵੀ ਉਦੋਂ ਹੀ ਪੈਂਦੀ ਹੈ ਜਦੋਂ ਅਸੀਂ ਥੋੜ੍ਹਾ ਜਿਹਾ ਸੁਸਤੀ ਵੱਲ ਨੂੰ ਜਾਂਦੇ ਹਾਂ। ਸਮਝ ਗਏ ਹੋਵੋਗੇ ਤੁਸੀਂ, ਜਦੋਂ ਆਪਾਂ ਸੁਸਤੀ ਵੱਲ ਨੂੰ ਜਾਂਦੇ ਹਾਂ ਉਦੋਂ ਸੁਸਤੀ ਪੈਂਦੀ ਹੈ। ਜੇ ਮੈਂ ਸਾਰਾ ਕੁਝ ਛੱਡ ਕੇ ਮੈਂ ਪੈ ਜਾਂ ਤੇ ਮੈਨੂੰ ਸੁਸਤੀ ਪੈ ਜਾਂਦੀ ਹੈ, ਫਿਰ ਮੇਰਾ ਉੱਠਣ ਨੂੰ ਜੀਅ ਨਹੀਂ ਕਰਦਾ ਹੈਗਾ। ਪਰ ਆਪਾਂ ਸੁਸਤੀ ਨੂੰ ਨੇੜੇ ਨਹੀਂ ਲੱਗਣ ਦੇਈਦਾ, ਬਾਏ ਬਾਏ ਕਰਕੇ ਰੱਖੀਦਾ ਸੁਸਤੀ ਨੂੰ। ਸੋ ਸੁਸਤੀ ਨੂੰ ਤੁਸੀਂ ਹਮੇਸ਼ਾ ਬਾਏ ਬਾਏ ਟਾਟਾ ਕਰਕੇ ਰੱਖਿਆ ਕਰੋ। ਖਾਣਾ ਪੀਣਾ ਹਜਮ ਨਹੀਂ ਹੋਣਾ, ਪੇਟ ਵੀ ਬਹੁਤ ਫੁੱਲ ਰਹਿਤਾ ਹੈ। ਦੇਖੋ, ਪੇਟ ਫੁੱਲ ਰਹਿੰਦਾ ਤਾਂ ਇਹਦਾ ਮਤਲਬ ਤੁਹਾਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ, ਹਨਾ। ਪੇਟ ਤੁਹਾਡਾ ਹਾਜ਼ਮਾ ਖਰਾਬ ਹੈ ਜਾਂ ਤੁਹਾਨੂੰ ਲੀਵਰ ਦੀ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਆਪਣੇ ਜਿਹੜੇ ਬਾਡੀ ਟੈਸਟ ਆ ਉਹ ਜ਼ਰੂਰ ਕਰਾਓ, ਠੀਕ ਹੈ। ਵੈਸੇ ਮੇਰੀਆਂ ਹਾਸੇ ਦੀਆਂ ਗੱਲਾਂ ਤਾਂ ਹਾਸੇ ਨਾਲ ਰਹਿ ਗਈਆਂ, ਤੁਸੀਂ ਆਪਣੇ ਬਾਡੀ ਟੈਸਟ ਆ ਜਿਹੜੇ ਉਹ ਜ਼ਰੂਰ ਕਰਾਓ। ਇਹਨਾਂ ਨੇ ਲਿਖਿਆ ਮੇਰੇ ਸਰੀਰ ਮੇਂ ਐਨਰਜੀ ਨਹੀਂ ਹੈ ਫੈਟੀ ਲਿਵਰ ਕਰਕੇ। ਹਾਂ, ਫੈਟੀ ਲਿਵਰ ਹੈ ਜੀ, ਇਸੇ ਕਰਕੇ ਮੈਂ ਤੁਹਾਨੂੰ ਕਹਿਣ ਲੱਗੀ ਸੀ ਵੀ ਓ ਟੀ ਪੀ ਟੀ ਵਗੈਰਾ ਚੈੱਕ ਕਰਾਉਂਦੇ ਰਹੋ। ਲਿਵਰ ਦੀ ਜਦੋਂ ਪ੍ਰੋਬਲਮ ਹੁੰਦੀ ਹੈ ਨਾ ਆਪਾਂ ਨੂੰ ਕੋਈ, ਉਦੋਂ ਆਪਣਾ ਪੇਟ ਭਰਿਆ ਭਰਿਆ ਰਹਿੰਦਾ, ਖਾਣ ਨੂੰ ਦਿਲ ਨਹੀਂ ਕਰਦਾ, ਉੱਠਣ ਨੂੰ ਦਿਲ ਨਹੀਂ ਕਰਦਾ, ਤੇ ਇਹ ਸਾਰੀਆਂ ਪ੍ਰੋਬਲਮਸ ਲਿਵਰ ਕਰਕੇ ਹੁੰਦੀਆਂ ਨੇ। ਤੇ ਤੁਸੀਂ ਇੱਕ ਵਾਰੀ ਆਪਣੇ ਪੂਰੇ ਲਿਵਰ ਦੇ ਜਿਹੜੇ ਟੈਸਟ ਹੈਗੇ ਆ ਉਹ ਕਰਾਓ ਤੇ ਉਸ ਤੋਂ ਬਾਅਦ ਆਪਣੀ ਡਾਈਟ ਸੈੱਟ ਕਰੋ, ਠੀਕ ਹੈ ਜੀ। ਤੇ ਨਾਲ ਨਾਲ ਜਿਹੜੇ ਭੈਣ ਨੇ ਸਿਮਰਜੀਤ, ਉਹ ਨਾਲ ਨਾਲ ਤੁਹਾਨੂੰ ਰਿਜ਼ਲਟ ਦੇ ਰਹੇ ਨੇ, ਆਪਣਾ ਪਾ ਰਹੇ ਨੇ ਮੈਸੇਜ, ਤੁਸੀਂ ਉਹਨਾਂ ਦੀ ਗੱਲ ਵੀ ਸੁਣੋ। ਤੇ ਫੈਟੀ ਲਿਵਰ ਕਾ ਇਲਾਜ ਦੱਸੋ ਦੀਦੀ ਪਲੀਜ਼। ਇਹਦਾ ਕੋਈ ਇਲਾਜ ਨਹੀਂ ਜੀ ਫੈਟੀ ਲਿਵਰ ਦਾ, ਮੈਂ ਤੁਹਾਨੂੰ ਦੱਸਦਾ। ਜੇ ਤੁਸੀਂ ਡਾਕਟਰ ਤੋਂ ਪੁੱਛੋਗੇ, ਮੈਨੂੰ ਨਹੀਂ ਪਤਾ ਵੀ ਡਾਕਟਰ ਤੁਹਾਨੂੰ ਦਵਾਈ ਦੇ ਰਹੇ ਨੇ ਜਾਂ ਨਹੀਂ ਦੇ ਰਹੇ, ਪਰ ਲਿਵਰ ਦੇ ਡਾਕਟਰ ਹੈਗੇ ਨੇ ਬਠਿੰਡੇ, ਡਾਕਟਰ ਰੁਪਿੰਦਰ ਸਿੱਧੂ, ਸਪੈਸ਼ਲਿਸਟ ਨੇ ਪੇਟ ਦੇ, ਔਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਇੱਕ ਵਾਰ ਕਿ ਫੈਟੀ ਲਿਵਰ ਦੀ ਕੋਈ ਦਵਾਈ ਨਹੀਂ, ਫੈਟੀ ਲਿਵਰ ਦੀ ਕੋਈ ਮੈਡੀਸਨ ਨਹੀਂ। ਇਹਦੇ ਵਾਸਤੇ ਤੁਹਾਨੂੰ ਆਪਣਾ ਧਿਆਨ ਹੈ ਜਿਹੜਾ ਉਹ ਡਾਈਟ ਦਾ ਜ਼ਰੂਰ ਰੱਖਣਾ ਪਊਗਾ। ਡਾਈਟ ਪ੍ਰੋਪਰ ਰੱਖੋ ਆਪਣੀ, ਸਹੀ ਰੱਖੋ, ਠੀਕ ਹੈ। ਫਰੂਟ ਵਗੈਰਾ ਜ਼ਿਆਦਾ ਲਓ, ਸਬਜ਼ੀਆਂ ਹਰੀਆਂ ਲਓ, ਸੈਲਡ ਲਓ, ਪਾਣੀ ਜ਼ਿਆਦਾ ਪੀਓ, ਖਾਣਾ ਰੋਟੀ ਘੱਟ ਖਾਓ, ਡਰਿੰਕ ਜ਼ਿਆਦਾ ਲਓ, ਠੀਕ ਹੈ ਜੀ। ਸੋ ਇਹਨਾਂ ਚੀਜ਼ਾਂ ਵੱਲ ਤੁਹਾਨੂੰ ਖੁਦ ਹੀ ਧਿਆਨ ਰੱਖਣਾ ਪਊਗਾ ਤੇ ਤਲਿਆ ਫਲਿਆ ਜਿਹੜਾ ਉਹ ਬਿਲਕੁਲ ਨਾ ਖਾਓ। ਤੇ ਇਹਦੀ ਦਵਾਈ ਕੋਈ ਨਹੀਂ ਹੈ, ਕੋਈ ਮੈਡੀਸਨ ਨਹੀਂ ਹੈ ਇਹਦੀ। ਲਓ ਜੀ, ਨਾਜੀਆ ਸ਼ੇਰਪੁਰ ਸ਼ੇਰਪੁਰ ਤੋਂ ਨੇ, ਬਹੁਤ ਬਹੁਤ ਵਧੀਆ ਵੀਡੀਓ ਜੀ, thank you Nazia ji, thank you so much. ਇਹ ਨੇਚਰ ਲਵਰ ਨੇਚਰ ਲਵਰ ਦੀ ਆਈਡੀ ਤੋਂ ਹੈ, ਵੈਰੀ ਨਾਈਸ, ਲੇਕਿਨ ਆਡੀਓ ਮੇਂ ਡਿਸਟਰਬੈਂਸ ਬਹੁਤ ਥਾ। ਆਡੀਓ ਦੇ ਵਿੱਚ ਡਿਸਟਰਬੈਂਸ ਇਸ ਲਈ ਸੀ ਕਿਉਂਕਿ ਫੈਨ ਚੱਲ ਰਿਹਾ ਸੀਗਾ ਤੇ ਤਾਂ ਕਰਕੇ ਉਹਦੀ ਆਵਾਜ਼ ਹੈ ਜਿਹੜੀ ਉਹ ਵਿੱਚ ਆ ਰਹੀ ਸੀਗੀ, ਅਦਰਵਾਈਜ਼ ਨਹੀਂ ਹੋਣੀ ਸੀਗੀ। ਤੇ ਹੁਣ ਮੈਂ ਖੜੀ ਹੈਗੀ ਆ ਆਪਣਾ ਫੈਨ ਬੰਦ ਕਰਕੇ, ਇਸ ਕਰਕੇ ਮੈਨੂੰ ਹੁਣ ਬਹੁਤ ਜ਼ਿਆਦਾ ਪਸੀਨਾ ਆ ਰਿਹਾ। ਤੇ ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਾਂਗੇ। ਲਓ ਜੀ, ਵਲੌਗ ਦਾ ਇੱਥੇ ਹੀ ਕਰਦੇ ਆ ਐਂਡ, ਕਿਤੇ ਭੈਣ ਕੋਈ ਰਹਿ ਨਾ ਗਈ ਹੋਵੇ, ਮਾੜਾ ਜਿਹਾ ਮੈਨੂੰ ਲਾਸਟ ਵਾਲਾ ਜਿਹੜਾ ਕਮੈਂਟ ਸੀਗਾ ਉਹ ਦੇਖ ਲੈਣ ਦਿਓ। ਸਤਿ ਸ਼੍ਰੀ ਅਕਾਲ ਦੀਦੀ ਜੀ, ਮੈਂ ਬਲਜੀਤ ਕੌਰ ਪਟਿਆਲਾ ਸੂਲਰ ਤੋਂ, ਅਸੀਂ ਵੀ ਕਾਟਨ ਦੇ ਸੂਟਾਂ ਨੂੰ ਇਸ ਤਰ੍ਹਾਂ ਹੀ ਧੋਂਦੇ ਹਾਂ। ਬਹੁਤ ਵਧੀਆ ਗੱਲ ਹੈ ਬਲਜੀਤ ਜੀ, thank you so much, ਬਹੁਤ ਅੱਛੀ ਗੱਲ ਹੈ, ਕਿਉਂਕਿ ਬਾਅਦ ਚ ਕੰਪਲੇਂਟ ਕਰਨ ਨਾਲੋਂ ਪਹਿਲਾਂ ਹੀ ਆਪਾਂ ਨੂੰ ਇਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਹਰ ਚੀਜ਼ ਹੈ ਜਿਹੜੀ ਉਹ ਕੇਅਰ ਮੰਗਦੀ ਹੈ। ਲਓ ਜੀ, ਆਪਾਂ ਵਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ, ਤੇ ਮੈਂ ਹੁਣ ਫੇਸ ਨੂੰ ਕਰ ਲਾਂ ਵਾਸ਼, ਤੇ ਵਾਸ਼ ਕਰਨ ਤੋਂ ਬਾਅਦ ਬਸ ਓਕੇ ਹੋ ਜਾਊਗਾ ਵਲੌਗ, ਠੀਕ ਹੈ। ਸੋ ਹਰ ਤਰ੍ਹਾਂ ਦੀ ਫੇਸ ਦੀ ਪ੍ਰੋਬਲਮ, ਕੋਈ ਪਿਗਮੈਂਟੇਸ਼ਨ ਹੈ, ਓਪਨ ਪੋਰਸ ਨੇ, ਜਿਹੜੀ ਫਟਕੜੀ ਹੈਗੀ ਸ਼ਰਿੰਕ ਕਰਦੀ ਹੈ ਤੁਹਾਡੀ ਸਕਿਨ ਨੂੰ, ਇਸ ਕਰਕੇ ਪੋਰਸ ਨੇ ਜਿਹੜੇ ਉਹ ਵੀ ਸ਼ਰਿੰਕ ਹੁੰਦੇ ਨੇ, ਹਨਾ। ਇੱਕ ਵੀਡੀਓ ਹੋਰ ਦੇਣੀ ਹੈ ਓਪਨ ਪੋਰਸ ਤੇ ਮੈਂ। ਜਿਹੜੇ ਪੋਰਸ ਜ਼ਿਆਦਾ ਹੋ ਜਾਂਦੇ ਨੇ ਨਾ ਜੀ, ਉਹਦੇ ਨਾਲ ਹੀ ਅੰਦਰ ਜਦੋਂ ਡਸਟ ਜਾਂਦੀ ਹੈ, ਸਕਿਨ ਬਹੁਤ ਗੰਦੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਗੰਦੀ, ਔਰ ਸਕਿਨ ਲਟਕ ਜਾਂਦੀ ਹੈ। ਇੱਕ ਭੈਣ ਨੇ ਮੈਨੂੰ ਉਹਦੀ ਫੋਟੋ ਭੇਜੀ ਜੀ, ਉਹ ਭੈਣ ਮੇਰੇ ਨਾਲੋਂ ਛੋਟੇ ਨੇ, ਮੈਨੂੰ ਲੱਗਦਾ ਉਹ ਚਾਰ ਪੰਜ ਸਾਲ ਛੋਟੇ ਹੋਣਗੇ ਮੇਰੇ ਤੋਂ, ਪਰ ਮੈਂ ਉਹਨਾਂ ਦੀ ਫੋਟੋ ਦੇਖ ਕੇ ਭੈਣ ਨੂੰ ਕਿਹਾ ਕਿ ਤੁਸੀਂ ਮੈਨੂੰ ਪਝੱਤਰ ਸਾਲੇ ਲੱਗਦੇ ਹੋ, ਸੱਤਰ ਪਲੱਸ ਲੱਗਦੇ ਨੇ ਉਹ, ਕਿਉਂਕਿ ਉਹਨਾਂ ਦੇ ਪੋਰਸ ਗਲੀਆਂ ਗਲੀਆਂ ਮੋਟੀਆਂ ਮੋਟੀਆਂ ਹੋਈਆਂ ਪਈਆਂ ਨੇ, ਇਹਦੇ ਕਰਕੇ ਉਹਨਾਂ ਦੀ ਸਕਿਨ ਬਹੁਤ ਲਟਕ ਗਈ। ਪਹਿਲਾਂ ਉਹਨਾਂ ਨੂੰ ਪੋਰਸ ਆ ਜਿਹੜੇ ਉਹ ਸਹੀ ਕਰਨੇ ਪੈਣਗੇ, ਉਸ ਤੋਂ ਬਾਅਦ ਆਪਣੀ ਸਕਿਨ ਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੈ, ਜ਼ਰੂਰੀ ਹੈ ਜੀ, ਜ਼ਰੂਰ ਕਰਿਆ ਕਰੋ। ਮੈਂ ਦੇਖਿਆ ਬਹੁਤ ਸਾਰੀਆਂ ਭੈਣਾਂ ਨੂੰ, ਜੇ ਤੁਸੀਂ ਵੈਸੇ ਵੀ ਚਲੋ ਇਹ ਤਾਂ ਆਨਲਾਈਨ ਆ, ਆਫਲਾਈਨ ਵੀ ਜੇ ਕਦੇ ਕਿਸੇ ਨੂੰ ਦੱਸ ਦਿਓ, ਸਾਡੇ ਤੋਂ ਕਿੱਥੇ ਹੁੰਦਾ ਜੀ, ਸਾਡੇ ਕੋਲ ਕਿੱਥੇ ਟਾਈਮ ਹੈ ਜੀ, ਇਹਨਾਂ ਚੀਜ਼ਾਂ ਲਈ ਕਿੱਥੇ ਟਾਈਮ ਹੈ, ਸਾਡੇ ਕੋਲ ਤਾਂ ਕੰਮ ਹੀ ਬਹੁਤ ਹੈ। ਕੰਮ ਸਾਰਿਆਂ ਕੋਲ ਹੀ ਹੁੰਦਾ ਜੀ, ਇਹ ਨਹੀਂ ਹੈ ਵਿਹਲਾ ਕੋਈ ਨਹੀਂ ਹੈਗਾ, ਸਭ ਕੋਲੇ ਕੰਮ ਹੈਗਾ, ਪਰ ਟਾਈਮ ਥੋੜ੍ਹਾ ਜਿਹਾ ਕੱਢਣਾ ਪੈਂਦਾ ਆਪਦੇ ਲਈ। ਚੌਵੀ ਘੰਟਿਆਂ ਦੇ ਵਿੱਚੋਂ ਕੀ ਤੁਸੀਂ ਆਪਦੇ ਲਈ ਦਸ ਮਿੰਟ ਨਹੀਂ ਕੱਢ ਸਕਦੇ? ਸੋ ਸਾਰੀਆਂ ਟਾਈਮ ਕੱਢਿਆ ਕਰੋ, ਆਪਣਾ ਆਪਣੀ ਬਾਡੀ ਦਾ ਧਿਆਨ ਰੱਖੋ, ਆਪਣੀ ਸਕਿਨ ਦਾ ਧਿਆਨ ਰੱਖੋ, ਆਪਣੇ ਵਾਲਾਂ ਦਾ ਧਿਆਨ ਰੱਖੋ, ਤੁਸੀਂ ਹੀ ਰੱਖਣਾ, ਕਿਸੇ ਹੋਰ ਨੇ ਨਹੀਂ ਰੱਖਣਾ। ਚਲੋ ਜੀ, ਵਲੌਗ ਦਾ ਇੱਥੇ ਐਂਡ ਕਰਦੇ ਹਾਂ, ਫਿਰ ਮਿਲਦੇ ਹਾਂ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।